ਬਿਕਰਮ ਮਜੀਠੀਆ ਦੇ ਸਭ ਤੋਂ ਕਰੀਬੀ ਰਹੇ ਸਾਥੀ ਦੇ ਵੱਲੋਂ ਅੱਜ ਦੇ ਦਿੱਤਾ ਵੱਡਾ ਬਿਆਨ। ਦਰਅਸਲ ਸੁਖਬੀਰ ਸਿੰਘ ਬਾਦਲ ਦੇ ਨਾਲ ਕਈ ਦਹਾਕਿਆਂ ਤੱਕ ਯਾਰੀ ਪੁਗਾਉਣ ਵਾਲੇ ਡਿੰਪੀ ਢਿੱਲੋਂ ਦੇ ਨਾਲ ਜਦੋਂ ਪੱਤਰਕਾਰਾਂ ਦੇ ਵੱਲੋਂ ਗੱਲਬਾਤ ਕੀਤੀ, ਬਿਕਰਮ ਮਜੀਠੀਆ ਦੇ ਬਾਰੇ ਸਵਾਲ ਕੀਤਾ, ਤਾਂ ਉਹਨਾਂ ਦੇ ਵੱਲੋਂ ਬਿਕਰਮ ਮਜੀਠੀਆ ਦੇ ਬਾਰੇ ਕੁਝ ਅਜਿਹੀਆਂ ਗੱਲਾਂ ਆਖ ਦਿੱਤੀਆਂ ਜਿਨ੍ਹਾਂ ਨੂੰ ਸੁਣ ਕੇ ਅਕਾਲੀ ਦਲ ਵਾਲੇ ਵੀ ਹੈਰਾਨ ਹੋ ਜਾਣਗੇ, ਕਿਉਂਕਿ ਲੰਬੇ ਸਮੇਂ ਤੱਕ ਅਕਾਲੀ ਦਲ ਦੇ ਵਿੱਚ ਰਹੇ, ਉਸ ਤੋਂ ਬਾਅਦ ਅਕਾਲੀ ਦਲ ਦਾ ਸਾਥ ਛੱਡ ਦਿੱਤਾ। ਤਾਂ ਅੱਜ ਬਿਕਰਮ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਹੈ। ਵਿਜੀਲੈਂਸ ਦੇ ਵੱਲੋਂ ਕਾਰਵਾਈ ਕੀਤੀ ਆ, ਵਿਜੀਲੈਂਸ ਦੇ ਵੱਲੋਂ ਸ਼ਿਕੰਜਾ ਕੱਸਿਆ ਗਿਆ। ਡਿੰਪੀ ਢਿੱਲੋਂ ਨੇ ਅੱਜ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਦੇ ਉੱਤੇ ਇੱਕ ਵੱਡਾ ਬਿਆਨ ਦਿੱਤਾ। ਕੀ ਬਿਆਨ ਦਿੱਤਾ, ਇੱਕ ਵਾਰ ਡਿੰਪੀ ਢਿੱਲੋਂ ਦੀ ਜ਼ੁਬਾਨੀ ਸੁਣ ਲਓ।
ਜੇ ਤਾਂ ਉਹਨਾਂ ਨੇ ਕੁਝ ਕੀਤਾ, ਸਿੰਪਲ ਜਿਹੀ ਗੱਲ ਆ, ਤਾਂ he should be dealt with, ਤੇ ਜੇ ਨਹੀਂ ਕੁਝ ਕੀਤਾ ਤਾਂ ਉਹਨਾਂ ਨੇ ਬਰੀ ਹੋ ਜਾਣਾ। ਸਿੰਪਲ ਜਿਹੀ ਗੱਲ ਆ। ਇਹਨੂੰ ਹੁਣ ਤੁਸੀਂ ਚਾਹੇ ਸਿਆਸਤ ਕਹਿ ਲਓ ਤੇ ਚਾਹੇ ਤੁਸੀਂ ਕਹਿ ਦਿਓ ਵੀ ਉਹਨਾਂ ਤੇ ਸਹੀ ਹੋਈ ਆ, ਚਾਹੇ ਕਹਿ ਦਿਓ ਗਲਤ ਹੋਈ ਆ, ਇਹ ਫੈਸਲਾ ਮਾਣਯੋਗ ਕੋਰਟਸ ਨੇ ਕਰਨਾ।
ਤੁਸੀਂ ਵੀ ਲੰਬਾ ਸਮਾਂ ਨਾਲ ਰਹੇ ਹੋ, ਲੱਗਦਾ ਕਿ ਇਦਾਂ ਦੀ ਕੋਈ ਕੰਮ ਕੀਤਾ ਹੋਊਗਾ ਉਹਨਾਂ ਨੇ ਫਿਰ ਕਦੀ?
ਨਾਲ ਰਹੇ ਅਸੀਂ ਨਾਲ ਰਹੇ ਹਾਂ ਜੀ। ਦੇਖੋ, ਇੰਨੇ ਵੀ ਨਾਲ ਨਹੀਂ ਅਸੀਂ ਰਹੇ ਵੀ ਸਾਨੂੰ ਹਰ ਗੱਲ ਦਾ ਪਤਾ ਹੋਵੇ। ਪਾਰਟੀ ਦੇ ਵਿੱਚ ਰਹੇ ਹਾਂ ਤੇ ਲੱਗਦਾ ਤਾਂ ਉਦੋਂ ਆਏਂ ਸੀ ਵੀ ਨਹੀਂ ਕੀਤਾ, ਪਰ ਜੋ ਹੁਣ ਸਬੂਤ ਸਾਹਮਣੇ ਆ ਰਹੇ ਆ ਉਸ ਤੋਂ ਐਂ ਲੱਗਦਾ ਮੇ ਬੀ ਪੋਸੀਬਲ। ਬੰਦਾ ਇਹ ਚੀਜ਼ ਸੋਚੇ ਵੀ ਸਾਨੂੰ ਅਗਰ ਇਹ ਹਰਕਤ ਅਸੀਂ ਕਰਾਂਗੇ ਤਾਂ ਸਾਨੂੰ ਸਜ਼ਾ ਬੜੀ ਸਖਤ ਮਿਲੂਗੀ, ਫਿਰ ਹੀ ਮੁਜਰਮ ਇਹ ਚੀਜ਼ਾਂ ਕਰਨ ਤੋਂ ਹਟਦੇ ਆ ਜੀ।
ਲੇਕਿਨ ਮਨਜਿੰਦਰ ਸਿਰਸਾ ਕੱਲ੍ਹ ਕਹਿ ਰਹੇ ਨੇ, ਕਹਿੰਦੇ ਕਿ ਇਸ ਸਰਕਾਰ ਨੂੰ ਵੀ ਸਾਢੇ ਤਿੰਨ ਸਾਲ ਦਾ ਸਮਾਂ ਲੱਗ ਗਿਆ, ਇੰਨਾ ਲੇਟ ਕਿਉਂ? ਕਿਉਂਕਿ ਵਾਅਦਾ ਤਾਂ ਇਹ ਕੀਤਾ ਗਿਆ ਸੀ ਜਲਦ ਤੋਂ ਜਲਦ ਕਾਰਵਾਈ ਹੋਏਗੀ।
ਹੋ ਤਾਂ ਗਈ ਨਾ ਜੀ, ਹੈ ਤਾਂ ਹਜੇ ਸਰਕਾਰ ਹੀ। ਉਦੋਂ ਤਾਂ ਸਰਸਾ ਸਾਹਿਬ ਇੱਥੇ ਹੁੰਦੇ ਸੀ ਚੰਡੀਗੜ੍ਹ 'ਚ ਹੀ, ਪੂਰੇ ਪੰਜ ਸਾਲ ਇੱਥੇ ਰਹੇ, ਉਦੋਂ ਕਰਾ ਲੈਂਦੇ ਸੀ। ਉਦੋਂ ਸਰਸਾ ਸਾਹਿਬ ਕਿੱਥੇ ਗਏ ਸੀ? ਮੈਂ ਦੂਜੇ ਬੰਨੀ ਉਂਗਲ ਕਰਨੀ ਬਹੁਤ ਔਖੀ ਹੈ। ਅਸੀਂ ਕਰ ਤਾਂ ਰਹੇ ਹਾਂ ਨਾ ਜੀ।
ਤੁਹਾਡੇ ਕੋਈ ਮਜੀਠੀਆ ਜਿਹੜੇ ਸਵਾਲ,
ਐਮ ਸਾਹਿਬ, ਇੱਕ ਬਿਕਰਮ ਮਜੀਠੀਆ ਤੇ ਜਿਹੜੀ ਕਾਰਵਾਈ ਹੋਈ ਹੈ, ਉਸ ਤੇ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਅਕਾਲੀ ਕਹਿੰਦੇ ਵੈਂਡੇਟਾ ਪੋਲਿਟਿਕਸ ਹੋ ਰਹੀ ਹੈ।
ਨਹੀਂ, ਦੇਖੋ ਜੀ, ਜੇ ਤਾਂ ਉਹਨਾਂ ਨੇ ਕੁਝ ਕੀਤਾ, ਸਿੰਪਲ ਜਿਹੀ ਗੱਲ ਆ, ਤਾਂ he should be dealt with, ਤੇ ਜੇ ਨਹੀਂ ਕੁਝ ਕੀਤਾ ਤਾਂ ਉਹਨਾਂ ਨੇ ਬਰੀ ਹੋ ਜਾਣਾ। ਸਿੰਪਲ ਜਿਹੀ ਗੱਲ ਆ। ਇਹਨੂੰ ਹੁਣ ਤੁਸੀਂ ਚਾਹੇ ਸਿਆਸਤ ਕਹਿ ਲਓ ਤੇ ਚਾਹੇ ਤੁਸੀਂ ਕਹਿ ਦਿਓ ਵੀ ਉਹਨਾਂ ਤੇ ਸਹੀ ਹੋਈ ਆ, ਚਾਹੇ ਕਹਿ ਦਿਓ ਗਲਤ ਹੋਈ ਆ, ਇਹ ਫੈਸਲਾ ਮਾਣਯੋਗ ਕੋਰਟਸ ਨੇ ਕਰਨਾ।
ਤੁਸੀਂ ਵੀ ਲੰਬਾ ਸਮਾਂ ਨਾਲ ਰਹੇ ਹੋ, ਲੱਗਦਾ ਕਿ ਇਦਾਂ ਦੀ ਕੋਈ ਕੰਮ ਕੀਤਾ ਹੋਊਗਾ ਉਹਨਾਂ ਨੇ ਫਿਰ ਕਦੀ?
ਨਾਲ ਰਹੇ ਅਸੀਂ ਨਾਲ ਰਹੇ ਹਾਂ ਜੀ। ਦੇਖੋ, ਇੰਨੇ ਵੀ ਨਾਲ ਨਹੀਂ ਅਸੀਂ ਰਹੇ ਵੀ ਸਾਨੂੰ ਹਰ ਗੱਲ ਦਾ ਪਤਾ ਹੋਵੇ। ਪਾਰਟੀ ਦੇ ਵਿੱਚ ਰਹੇ ਹਾਂ ਤੇ ਲੱਗਦਾ ਤਾਂ ਉਦੋਂ ਆਏ ਸੀ ਵੀ ਨਹੀਂ ਕੀਤਾ, ਪਰ ਜੋ ਹੁਣ ਸਬੂਤ
ਤਾਂ ਤੁਸੀਂ ਸੁਣਿਆ, ਡਿੰਪੀ ਢਿੱਲੋਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਜੇਕਰ ਬਿਕਰਮ ਮਜੀਠੀਆ ਨੇ ਗਲਤੀ ਕੀਤੀ ਹੈ ਤਾਂ ਸਜ਼ਾ ਮਿਲੇਗੀ, ਜੇਕਰ ਨਹੀਂ ਕੀਤੀ ਤਾਂ ਬਰੀ ਹੋ ਜਾਣਗੇ, ਡਰਨ ਦੀ ਕੀ ਗੱਲ ਆ। ਤਾਂ ਸੁਖਬੀਰ ਸਿੰਘ ਬਾਦਲ ਦੇ ਨਾਲ ਲੰਬੇ ਸਮੇਂ ਤੱਕ ਯਾਰੀ ਰਹੀ ਹੈ ਡਿੰਪੀ ਢਿੱਲੋਂ ਦੀ। ਤਾਂ ਹੁਣ ਸੁਖਬੀਰ ਸਿੰਘ ਬਾਦਲ ਤੋਂ ਖੈਰ ਯਾਰੀ ਟੁੱਟ ਗਈ, ਪਰ ਬਿਕਰਮ ਮਜੀਠੀਆ ਦੇ ਨਾਲ ਵੀ ਕਾਫੀ ਨੇੜਤਾ ਰਹੀ ਆ। ਅਕਾਲੀ ਦਲ ਦੇ ਨਾਲ ਤਾਂ ਨੇੜਤਾ ਟੁੱਟ ਗਈ, ਪਰ ਕੀ ਅੰਦਰ ਖਾਤੇ ਵੀ ਇਹ ਨੇੜਤਾ ਟੁੱਟੀ ਹੈ? ਕੀ ਹੁਣ ਬਿਕਰਮ ਮਜੀਠੀਆ ਜੇਲ੍ਹ ਚੋਂ ਬਾਹਰ ਆਉਣਗੇ ਜਾਂ ਫਿਰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਿੱਧੀ ਲਲਕਾਰ ਮਾਰ ਰਹੇ ਨੇ, ਚੇਤਾਵਨੀ ਦੇ ਰਹੇ ਨੇ, ਕਹਿੰਦੇ ਚੀਕਾਂ ਨਿਕਲੀਆਂ ਪਈਆਂ, ਚੀਕਾਂ ਕਢਾਉਣ ਵਾਲੇ ਜਿਹੜੀਆਂ ਗੱਲਾਂ ਕਰਦੇ ਸੀ, ਮੁੱਛਾਂ ਨੂੰ ਤਾਹਾਂ ਵੱਟ ਦੇ ਰਹੇ ਸੀ, ਐ ਕੁਝ ਨਹੀਂ ਹੋਣਾ, ਕਹਿੰਦੇ ਗਲਤੀ ਕੀਤੀ ਤਾਂ ਭੁਗਤਣਾ ਪੈਣਾ, ਸਭ ਕੁਝ ਇੱਥੇ ਹੀ ਆ। ਤਾਂ ਵਿਜੀਲੈਂਸ ਦਾ ਸ਼ਿਕੰਜਾ ਕੱਸਿਆ ਗਿਆ, ਬਿਕਰਮ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਆ, ਚੌਦਾਂ ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਚੱਲ ਰਹੇ ਨੇ। ਤਾਂ ਚੌਦਾਂ ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਨੇ। ਚੌਦਾਂ ਦਿਨ ਦੀ ਨਿਆਇਕ ਹਿਰਾਸਤ ਤੋਂ ਬਾਅਦ ਕੀ ਬਿਕਰਮ ਮਜੀਠੀਆ ਦੀਆਂ ਮੁਸ਼ਕਿਲਾਂ ਘਟਣਗੀਆਂ ਜਾਂ ਫਿਰ ਹੋਰ ਕੋਈ ਕੜਿੱਕੀ ਜਿਹੜੀ ਆ ਵਿਜੀਲੈਂਸ ਅੜਾਉਂਦੀ ਆ? ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਖੁਲਾਸੇ ਹੋ ਰਹੇ ਨੇ, ਬਿਕਰਮ ਮਜੀਠੀਆ ਦੀ ਪਤਨੀ ਗਨੀਬ ਕੌਰ ਦੇ ਨਾਮ ਕਹਿੰਦੇ ਹਿਮਾਚਲ ਦੇ ਵਿੱਚ ਹਜ਼ਾਰ ਏਕੜ ਜ਼ਮੀਨ ਹੈ, ਪਰ ਦੂਜੇ ਪਾਸੇ ਗਨੀਬ ਕੌਰ ਕਹਿੰਦੇ ਕਿ ਸਾਬਤ ਕਰ ਦਿਓ, ਸਬੂਤ ਲਿਆਓ, ਸੱਚ ਦਾ ਸੱਚ ਕਰੋ, ਸਭ ਦੇ ਸਾਹਮਣੇ ਪੇਸ਼, ਸਬੂਤ ਪੇਸ਼ ਕਰੋ, ਕਿਉਂ ਨਹੀਂ ਕਰਦੇ? ਤਾਂ ਖੈਰ ਕੀ ਵਾਕਈ ਹੀ ਇਹਨਾਂ ਗੱਲਾਂ ਦੇ ਵਿੱਚ ਸੱਚਾਈ ਆ?